ਜਿਸ ਵੇਲੇ ਸਤ ਸੰਗਤ ਜੀ ਇਹ ਰਾਜਾ ਦੁਨੀ ਚੰਦ ਫਿਰ ਜਦੋਂ ਮੌਤ ਤੋਂ ਡਰਦਾ ਕਿਤੇ ਗਿਆ ਨਹੀਂ, ਰਾਜ ਭੇਟਾ ਕਰਕੇ ਕਹਿੰਦਾ ਮਹਾਰਾਜ ਕਿਰਪਾ ਕਰੋ ਮੈਨੂੰ ਹੁਣ ਸੱਤ ਦਿਨ ਤਾਂ ਸ਼ਰਨ ਦੇ ਦਿਓ, ਮੈਂ ਤਾਂ ਸੰਗਤ ਸਾਰੀ ਜ਼ਿੰਦਗੀ ਨਹੀਂ ਕੀਤੀ, ਨਾ ਮੈਂ ਕਿਸੇ ਸਾਧ ਨੂੰ ਪੂਜਿਆ, ਨਾ ਮੈਂ ਕੋਈ ਦਾਨ ਕੀਤਾ, ਮੈਂ ਤਾਂ ਤੁਰਕਾਂ ਦੇ ਅਧੀਨ ਹੋ ਕੇ ਕੇ ਰਾਜ ਕਰਦਾ ਸੀ, ਉਧਰ ਬਥੇਰਾ ਡੰਨ ਦਿੰਦਾ ਸੀ ਤੁਰਕਾਂ ਨੂੰ। ਕਿਰਪਾ ਕਰੋ ਮਹਾਰਾਜ, ਮੈਂ ਕੋਈ ਸਾਰੀ ਜ਼ਿੰਦਗੀ ਕੰਮ ਨਹੀਂ ਕੀਤਾ ਚੰਗਾ, ਆਹ ਜਿਹੜਾ ਕੰਮ ਕੋਈ ਵੀ ਨਹੀਂ ਕਰਦਾ, ਧੀ ਨੂੰ ਕੋਈ ਘਰੋਂ ਨਹੀਂ ਕੱਢਦਾ ਹੈ, ਮੈਂ ਜੀ ਇਹ ਬੜਾ ਭਾਰੀ ਮਹਾਪਾਪ ਕੀਤਾ, ਮੈਨੂੰ ਹੁਣ ਪਤਾ ਲੱਗਿਆ। ਇਹ ਕਹਿੰਦੀ ਸੀ ਮੈਂ ਪਰਮੇਸ਼ਰ ਦਾ ਦਿੱਤਾ ਖਾਨੀ ਐ, ਮੇਰੇ ਮਨ ਚ ਹੰਕਾਰ ਸੀ ਮੈਂ ਬੱਚੀਆਂ ਨੂੰ ਪਾਲਦਾ ਹਾਂ, ਅੱਜ ਮਹਾਰਾਜ ਇਹਦੀ ਕਿਰਪਾ ਨਾਲ ਤੁਹਾਡੀ ਸੰਗਤ ਮੈਨੂੰ ਹੋ ਗਈ, ਮੇਰੇ ਤੋਂ ਬਖਸ਼ ਦਿਓ। ਉਸ ਵੇਲੇ ਖਾਲਸਾ ਜੀ ਬਿਹਾਗੜਾ ਰਾਗ ਦੇ ਛੰਤਾਂ ਦੇ ਅੰਦਰ ਆਪ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਇਹਨੂੰ ਉਪਦੇਸ਼ ਦਿੱਤਾ। ਉਪਦੇਸ਼ ਵੀ ਉਦੋਂ ਹੀ ਸਤ ਸੰਗਤ ਜੀ ਰੁਚੀ ਕਰਦੀ ਆ ਸੁਣਨ ਨੂੰ ਜਦੋਂ ਸੰਕਟ ਹੋਵੇ ਆਪਣੇ ਦੇ ਉੱਤੇ। ਕਾਮ ਪਰੇ ਹਰ ਸਿਮਰੀਏ ਐਸਾ ਸਿਮਰੋ ਨਿਤ, ਅਮਰਾਪੁਰ ਬਾਸਾ ਕਰੋ ਹਰ ਗਿਆ ਬਹੋਰੇ ਬਿਤ। ਜੇ ਕੰਮ ਪਏ ਤੇ ਜਦੋਂ ਆਪਾਂ ਵਾਹਿਗੁਰੂ ਨੂੰ ਧਿਆਉਂਦੇ ਆ ਨਾ ਕਿ ਬਿਪਤਾ 'ਚ, ਜੇ ਰੋਜ਼ ਹੀ ਉਸ ਲੋਟ ਧਿਆਉਣ ਲੱਗ ਜਾਈਏ ਤਾਂ ਥੋੜੇ ਦਿਨਾਂ ਦੀ ਖੇਡ ਹੀ ਆ, ਮੁਕਤ ਹੋ ਜਾਈਏ। ਨਾ ਲੰਘੀ ਖਵਾਜਾ ਬਿਸਰਿਆ, ਬੇੜੀ ਤੇ ਉੱਤੇ ਚੜ੍ਹ ਕੇ ਸਤ ਸੰਗਤ ਜੀ ਨਦੀ ਲੰਘ ਜਾਈਏ, ਜਦ ਹੀ ਖਵਾਜੇ ਨੂੰ ਭੁਲਾ ਦਿੰਦੇ, ਨਹੀਂ ਤਾਂ ਖਵਾਜੇ ਦਾ ਕੜਾਹੀਆਂ ਦਿੰਦੇ ਰਹਿੰਦੇ ਨੇ ਵੀ ਡੁੱਬ ਨਾ ਜਾਈਏ, ਡੁੱਬ ਨਾ ਜਾਈਏ। ਇਸੇ ਤਰ੍ਹਾਂ ਸਤ ਸੰਗਤ ਜੀ ਜਿਵੇਂ ਕੋਈ ਮਤਲਬ ਵਾਸਤੇ ਧਿਆਉਂਦਾ ਹੈ, ਉਹ ਦੁਖੀ ਹੋਇਆ ਹੋਇਆ ਜੇ ਰੋਜ਼ ਸਤ ਸੰਗਤ ਜੀ ਧਿਆਵੇ ਕਿਉਂ ਨਾ ਬਿਰਤੀ ਇਕਾਗਰ ਹੋਵੇ। ਇਹਨੂੰ ਜਦੋਂ ਸਤ ਸੰਗਤ ਜੀ ਪਤਾ ਲੱਗਾ ਸੱਤ ਦਿਨ ਦੀ ਤਾਂ ਉਮਰ ਹੈ, ਮੈਂ ਹੁਣ ਕਿੱਥੇ ਮੁੜ ਕੇ ਜਾਣਾ। ਗੁਰੂ ਅਰਜਨ ਦੇਵ ਜੀ ਦੇ ਚਰਨਾਂ ਸਤ ਸੰਗਤ ਜੀ ਕਹਿੰਦਾ ਮਹਾਰਾਜ ਉਪਦੇਸ਼ ਦਿਓ। ਉਸ ਵੇਲੇ ਖਾਲਸਾ ਜੀ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਹੈ। ਬਿਹਾਗੜਾ ਮਹੱਲਾ ਪੰਜਵਾਂ ਛੰਤ, ਬਿਹਾਗੜਾ ਰਾਗ ਵਿੱਚ ਸਤ ਸੰਗਤ ਜੀ ਆਪ ਜੀ ਨੇ ਸ਼ਬਦ ਉਚਾਰਨ ਕੀਤੇ। ਛੰਤ ਜਸ ਰੂਪ ਬਾਣੀ ਹੈ, ਛੇ ਛੇ ਪੌੜੀਆਂ ਵਾਲੀ ਹੈ। ਅਨਕਾਏ ਰਾਤੜਿਆ ਬਾਟ ਦੁਹੇਲੀ RAM, ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ RAM। Guru Arjan Dev ji ਕਹਿਣ ਲੱਗੇ ਅਨਕਾਏ ਰਾਤੜਿਆ, ਅਨਕਾਏ ਨੋ ਕਾਮ ਦਾ ਹੈ ਖਾਲਸਾ ਜੀ। ਹੇ ਕਾਮੀਆਂ ਰਾਜਿਆ, ਹੇ ਵਿਸ਼ਿਆਂ ਦੇ ਅਧੀਨ ਕੰਮ ਕਾਮ ਕ੍ਰੋਧ ਵਿੱਚ ਰਤਿਆ ਹੋਇਆ, ਬਾਟ ਦੁਹੇਲੀ RAM, ਜਿਹੜੀ ਪਰਲੋਕ ਦੀ ਬਾਟ ਹੈ ਬੜੀ ਦੁੱਖ ਰੂਪ ਹੈ। ਇੱਥੇ ਕਹਿੰਦੇ ਆ ਕਿਹੜਾ ਕਿਸੇ ਨੇ ਦੇਖੀ ਆ, ਆਹ ਗੁਰਬਾਣੀ ਤਾਂ ਖਾਲਸਾ ਜੀ ਕਹਿੰਦੀ ਹੈ। ਹੇ ਰਾਜਨ, ਜਿਹੜਾ ਮਾਰਗ ਹੁਣ ਤੂੰ ਜਾਣਾ ਨਾ ਸੱਤਾਂ ਦਿਨਾਂ ਨੂੰ ਪਰਲੋਕ ਨੂੰ, ਉਹ ਰਸਤਾ ਬਹੁਤ ਹੀ ਦੁਹੇਲਾ ਕਠਿਨ ਹੈ। ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ RAM।
ਕੁਆਰੀ ਲੜਕੀ ਨੂੰ ਅਨਾਥ ਬਣਾ ਕੇ, ਯਤੀਮ ਬਣਾ ਕਰਕੇ ਕੱਢਣ ਵਾਲਿਆ, ਇਦੋਂ ਵੱਡਾ ਪਾਪ ਕੀ ਹੋਊਗਾ? ਸਾਰੀ ਜ਼ਿੰਦਗੀ ਪਾਪ ਕਮਾਉਣ ਵਾਲਿਆ, ਤੇਰਾ ਕੋਈ ਨਾ ਬੇਲੀ ਰਾਮ। ਹੁਣ ਤੇਰਾ ਕੋਈ ਸਾਥੀ ਨਹੀਂ ਬਣਨਾ, ਕੱਲੇ ਨੂੰ ਜਾਣਾ ਪੈਣਾ ਜਮਾਂ ਦੇ ਅਧੀਨ ਹੋ ਕੇ। ਕੋਈ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵਹਿ। ਸਦਾ ਪਛਤਾਉਂਦਾ ਜਾਵਾਂਗੇ ਜਾਵੇਂਗਾ ਜਮਾਂ ਦੇ ਅਧੀਨ, ਤੇਰਾ ਕਿਸੇ ਨੇ ਬੇਲੀ ਸਾਥੀ ਨਹੀਂ ਬਣਨਾ। ਆਪ ਜੀ ਅੱਗੇ ਕਹਿੰਦੇ ਨੇ ਸਤ ਸੰਗਤ ਜੀ, ਗੁਣ ਗੋਪਾਲ ਨਾ ਜਪੈ ਰਸਨਾ ਫਿਰ ਕਦੋਂ ਸੇ ਦੇਹ ਆਵਹਿ। ਰਸਨਾ ਦੇ ਨਾਲ ਗੋਪਾਲ ਦੇ ਗੁਣ ਤਾਂ ਜਪੇ ਨਹੀਂ, ਫਿਰ ਕਦੋਂ ਸੇ ਦੇਹ, ਆਹ ਦਿਨ ਜਿਹੜੇ ਜ਼ਿੰਦਗੀ ਦੇ ਫਿਰ ਮੁੜ ਕੇ ਆ ਜਾਣਗੇ, ਮੁੜ ਕੇ ਨਹੀਂ ਆਉਣੇ। ਹੁਣ ਜਪਿਆ ਨਹੀਂ, ਮੁੜ ਕੇ ਇਹਨਾਂ ਦਿਨਾਂ ਨੇ ਹੱਥ, ਜਿਹੜਾ ਅੱਜ ਦਿਨ ਲੰਘ ਗਿਆ ਖਾਲਸਾ ਜੀ ਸੰਗਤ ਕਰਦੇ ਆਂਦਾ, ਕੀ ਕੱਲ ਨੂੰ ਆਵੇਗਾ? ਇਹ ਮੁੜ ਕੇ ਨਹੀਂ ਆਵੇ। ਤਰਬਰ ਬੁਛੁੰਨੇ ਨੈ ਪਾਤ ਜੁੜਤੇ ਜਮ ਮਗ ਗੌਨ ਅਕੇਲੀ। ਗੁਰੂ ਅਰਜਨ ਦੇਵ ਜੀ ਕਹਿੰਦੇ, ਹੇ ਰਾਜਨ, ਬਿਰਛਾਂ ਦੇ ਨਾਲੋਂ ਟੁੱਟੇ ਹੋਏ ਪੱਤੇ ਕਦੇ ਫਿਰ ਜੁੜਿਆ ਨਹੀਂ ਕਰਦੇ। ਕੇਰਾਂ ਪੱਤ ਝੜ ਆ ਜਾਵੇ, ਪੱਤੇ ਵਿਚਾਰੇ ਉੱਡ ਜਾਣ ਟੁੱਟ ਕੇ, ਫੇਰ ਕਦੇ ਵਿਚਾਰੇ ਜੁੜੇ ਰਹੇ, ਹਜ਼ਾਰਾਂ ਕੋਹਾਂ ਤੇ ਹਵਾ ਲੈ ਜਾਂਦੀ। ਬਿਨ ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ। ਹੇ ਰਾਜਨ, ਬੇਨਤੀ ਪੂਰਵਕ ਕਹਿੰਦੇ ਹਾਂ, ਬਿਨਾਂ ਹਰੀ ਦੇ ਨਾਮ ਤੋਂ ਜਿਹੜੀ ਜਿੰਦ ਹੈ ਦੁਖੀ ਹੋਈ ਤੁਰੀ ਫਿਰਦੀ ਰਹਿੰਦੀ ਹੈ ਜੂਨਾਂ ਦੇ ਅੰਦਰ। ਆਹ ਹਾਲਤ ਹੈ। ਤੂੰ ਬਲਵੰਤ ਲੂਕ ਕਰੈ ਸਭ ਜਾਣੈ ਜਾਣੀ ਰਾਮ। ਹੇ ਭਾਈ, ਤੂੰ ਬਲਵੰਤ ਛਲ ਕਰਦਾ ਸੀ ਲੁਕ ਲੁਕ ਕੇ, ਅਨਕ ਪੜਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਬਥੇਰੇ ਤਾਂ ਛਲ ਬਲ ਕੀਤੇ, ਸਾਰੀ ਜ਼ਿੰਦਗੀ ਵਿਕਾਰੀ ਬਣਿਆ ਰਿਹਾ। ਸਭ ਜਾਣੈ ਜਾਣੀ ਰਾਮ, ਉਹ ਜਾਣੀ ਜਾਣ ਹੈ ਵਾਹਿਗੁਰੂ, ਸਭ ਜਾਣੈ, ਸਭ ਦੀ ਜਾਣਦਾ ਹੈ। ਲੇਖਾ ਧਰਮ ਪਿਆ ਤਰ ਪੀੜੈ ਘਾਣੀ ਰਾਮ। ਹੇ ਰਾਮ ਦੇ ਪਿਆਰੇ, ਜਿਸ ਵੇਲੇ ਧਰਮ ਦੇ ਦਰਵਾਜ਼ੇ, ਧਰਮ ਰਾਜਾ ਦੇ ਦਫ਼ਤਰ ਵਿੱਚ ਲੇਖਾ ਹੋਇਆ ਨਾ, ਤੇਰਾ ਲੇਖਾ ਭਇਆ, ਤਿਲ ਪੀੜੈ ਘਾਣੀ ਰਾਮ, ਜਿਵੇਂ ਤਿਲ ਕੀ ਘਾਣੀ 'ਚ ਪੀੜੇ ਜਾਂਦੇ ਆ ਨਾ, ਆਹ ਹਾਲਤ ਤੇਰੀ ਹੋਵੇਗੀ ਉੱਥੇ। ਕਿਰਤ ਕਮਾਣੇ ਦੁੱਖ ਸੌ ਪ੍ਰਾਣੀ ਅਨਕ ਜੋਨ ਭਰਮਾਇਆ। ਹੇ ਦੁਨੀ ਚੰਦ, ਜਮ ਕਹਿਣਗੇ ਕਿਰਤ ਕੀਤੇ ਹੋਏ ਤੇਰੇ ਜਿਹੜੇ ਕਰਮ ਨੇ ਨਾ ਕਮਾਏ ਹੋਏ, ਦੁੱਖ ਸੌ ਪ੍ਰਾਣੀ, ਹੁਣ ਪ੍ਰਾਣਾਂ ਦੇ ਉੱਤੇ ਦੁੱਖ ਸਹਾਰ ਤੂੰ। ਫਿਰ ਇੱਕ ਗੇਰੀ ਦੁੱਖ ਨਹੀਂ, ਨਰਕਾਂ ਚੋਂ ਨਿਕਲ ਕੇ ਅਨਕ ਜੋਨ ਭਰਮਾਇਆ, ਫਿਰ ਤੈਨੂੰ ਅਨੇਕਾਂ ਜੂਨਾਂ 'ਚ ਭਰਮਾਇਆ ਜਾਵੇਗਾ, ਮੁੜ ਕੇ ਪੱਟੀ ਦਾ ਰਾਜ ਨਾ ਭਾਲੀ ਵੀ ਮੈਨੂੰ ਮਖਮਲੀ ਸੇਜਾਂ ਮਿਲਣਗੀਆਂ।
ਸੋ ਐਸੀਆਂ ਜਿਹੜੀਆਂ ਹੈ ਸੇਜਾਂ ਤੇਰੀਆਂ, ਇਹ ਤਾਂ ਸਾਰੀਆਂ ਨਰਕ ਦਾ ਘਰ ਹਨ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਮਹਾਮੋਹਨੀ ਸੰਗ ਰਾਤਾ, ਰਤਨ ਜਨਮ ਗਵਾਇਆ। ਮਹਾ ਵੱਡੀ ਮੋਹਤ ਕਰਨ ਵਾਲੀ ਕੌਣ ਹੈ? ਮਾਇਆ ਹੈ, ਖਜ਼ਾਨੇ ਹਨ, ਇਹਨਾਂ ਦੇ ਨਾਲ ਰਤਿਆ ਰਿਹਾ ਔਰ ਰਤਨ ਵਰਗਾ ਅਮੋਲਕ ਜਨਮ ਸੀ ਉਹ ਗਵਾ ਲਿਆ ਐਵੇਂ ਹੀ। ਤੂੰ ਭੁੱਲ ਕੇ ਵੀ ਸਾਰੀ ਜ਼ਿੰਦਗੀ ਸੰਗਤ ਨਹੀਂ ਕੀਤੀ। ਇੱਕ ਹਰ ਕੇ ਨਾਮ ਬਾਝੋਂ ਆਨ ਕਾਜ ਸਿਆਣੀ। ਤੇਰੀ ਜਿਹੜੀ ਅਕਲ ਹੈ ਨਾ, ਬੁੱਧੀ, ਇੱਕ ਹਰੀ ਦੇ ਨਾਮ ਜਪਣ ਤੋਂ ਪਿੱਛੇ ਹਟ ਕੇ ਹੋਰ ਕੰਮਾਂ 'ਚ ਬੜੀ ਸਿਆਣੀ ਹੈ। ਬੜੇ ਕੰਮ ਚਤੁਰਾਈ ਨਾਲ ਤੇਰੀ ਬੁੱਧੀ ਨੇ ਕੀਤੇ, ਪਰ ਜੇ ਸੰਗਤ ਚ ਆਉਂਦਾ ਇੱਥੇ ਕਹਿੰਦਾ ਬੁੱਧੀ ਮੇਰੀ ਕੰਮ ਹੀ ਨਹੀਂ ਕਰਦੀ, ਸੌਂ ਹੀ ਜਾਂਦੀ ਹੈ, ਕੰਮ ਇਹਨੇ ਕੀ ਕਰਨਾ। ਬੜੀ ਤੇਰੀ ਬੁੱਧੀ ਸਿਆਣਪ ਵਾਲੀ ਰਹੀ। ਬਿਨਵੰਤ ਨਾਨਕ ਲੇਖ ਲਿਖਿਆ, ਭਰਮ ਮੋਹੇ ਲੁਭਾਣੀ। ਤੇਰਾ ਲੇਖ ਹੀ ਪੁੱਠਾ ਲਿਖਿਆ ਸੀ ਹੇ ਦੁਨੀ ਚੰਦ, ਤੈਨੂੰ ਕਹਿੰਦੇ ਆ ਤੇਰੀ ਬੁੱਧੀ ਭਰਮ ਵਿੱਚ ਕਰਕੇ ਮੋਹ ਵਿੱਚ ਲੁਭਾਏ ਮਾਨ ਹੋ ਰਹੀ ਪਦਾਰਥਾਂ ਦੇ ਅੰਦਰ, ਤਾਂ ਨਾਮ ਨਾ ਜਪਿਆ। ਜਦੋਂ ਖਾਲਸਾ ਜੀ ਇਸ ਨੂੰ ਉਪਦੇਸ਼ ਦੇ ਰਹੇ ਨੇ, ਅਖੀਰਲੀ ਪੌੜੀ 'ਚ ਕਹਿੰਦਾ ਤੁਝ ਬਿਨ ਕੋ ਨਾਹੀ ਪ੍ਰਭ ਰਾਖਣ ਹਾਰਾ ਰਾਮ। ਜਦ ਹੀ ਖਾਲਸਾ ਜੀ ਹੰਕਾਰ ਹੰਕੂਰ ਕਿਧਰੇ ਚੱਕਿਆ ਗਿਆ, ਰਾਜ ਰੂਜ ਸਭ ਭੁੱਲ ਗਿਆ। ਚਰਨ ਪਕੜ ਲਏ ਮਹਾਰਾਜ ਦੇ, ਕਹਿੰਦੇ ਮਹਾਰਾਜ ਅੱਜ ਤੁਹਾਡੇ ਬਿਨਾਂ ਮੈਨੂੰ ਕੋਈ ਰੱਖਣ ਵਾਲਾ ਹੈ ਨਹੀਂ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਤੁਹਾਡਾ ਮਹਾਰਾਜ ਬਿਰਦ ਕੀ ਹੈ? ਪਾਪੀਆਂ ਨੂੰ ਦੀ ਕਲਿਆਣ ਕਰਨੀ। ਜੇ ਮੈਂ ਪਾਪੀ ਹਾਂ ਮਹਾਰਾਜ ਮੈਨੂੰ ਸ਼ਰਨ ਰੱਖ ਲਓ। ਪਤਿਤ ਉਧਾਰਨ ਸਰਨ ਸੁਆਮੀ ਕਿਰਪਾ ਨਿਧ ਦਿਆਲਾ, ਅੰਧਕੂਪ ਤੇ ਉਦਰ ਕਰਤੇ ਸਗਲ ਘਟ ਪ੍ਰਤਪਾਲਾ। ਸਾਰਿਆਂ ਘਟਾਂ 'ਚ ਬੈਠ ਕੇ ਸਭ ਦੀ ਪਾਲਣਾ ਕਰਨ ਵਾਲਾ ਮਹਾਰਾਜ, ਮੈਨੂੰ ਅੰਨੇ ਖੂਹ ਸੰਸਾਰ ਤੋਂ ਗਿਆਨ ਤੋਂ ਕੱਢ ਲਓ। ਸਰਨ ਤੇਰੀ ਘਟ ਮਹਾ ਬੇੜੀ ਇੱਕ ਨਾਮ ਦੇ ਆਧਾਰਾ, ਬਿਨਵੰਤ ਨਾਨਕ ਕਰਦੇ ਰਾਖੋ ਗੋਬਿੰਦ ਦੀਨ ਦਿਆਰਾ। ਹੇ ਮਹਾਰਾਜ ਤੁਸੀਂ ਦੀਨਾਂ ਤੇ ਦਿਆਲਤਾ ਕਰਨ ਵਾਲੇ ਹੋ, ਬੇਨਤੀ ਹੈ ਮੇਰੀ ਮਹਾਰਾਜ ਮੈਨੂੰ ਹੱਥ ਦੇ ਕੇ ਰੱਖ ਲਓ, ਕਿਰਪਾ ਕਰੋ ਮਹਾਰਾਜ ਤੁਹਾਡੀ ਸ਼ਰਨ ਹਾਂ। ਕਟ ਮਹਾ ਬੇੜੀ, ਹੰਗਤਾ ਮਮਤਾ ਦੀ ਬੇੜੀ ਕੱਟ ਦਿਓ ਮੇਰੀ, ਨਾਮ ਦਾ ਆਸਰਾ ਦੇ ਦਿਓ। ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਿਲਾਇਆ ਰਾਮ। ਉਹ ਦਿਨ ਮਹਾਰਾਜ ਸਫਲਾ ਹੈ ਜਿੱਦਣ ਮੈਨੂੰ ਪਰਮੇਸ਼ਰ ਨੇ ਤੁਹਾਡੇ ਨਾਲ ਮੇਲ ਦਿੱਤਾ। ਅੱਗੇ ਕਿਹੜਾ ਪੱਟੀ ਦੂਰ ਸੀ, ਤੁਸੀਂ ਇੱਥੇ ਰਹਿੰਦੇ ਸੀ, ਮੈਂ ਪੱਟੀ ਹੋਈ ਰਹਿੰਦਾ ਸੀ, ਪਰ ਪੂਰਬਲਾ ਭਾਗ ਨਾ ਜਾਗਿਆ। ਸੋ ਜਿਸ ਵੇਲੇ ਖਾਲਸਾ ਜੀ ਇਸ ਨੇ ਬੇਨਤੀਆਂ ਕੀਤੀਆਂ, ਮਹਾਰਾਜ ਨੇ ਇਸ ਨੂੰ ਉਪਦੇਸ਼ ਬਖਸ਼ ਕੇ ਸਿਮਰਨ ਭਜਨ ਵਿੱਚ ਲਾ ਦਿੱਤਾ। ਸੱਤ ਦਿਨ ਖਾਲਸਾ ਜੀ ਉੱਥੇ ਹੀ ਕੱਟੇ ਇਸ ਨੇ, ਅੰਮ੍ਰਿਤਸਰੋਂ ਬਾਹਰ ਨਹੀਂ ਨਿਕਲਿਆ।
ਜਿਸ ਦਿਨ ਅੰਤ ਦਾ ਸਮਾਂ ਆਇਆ, ਉਸ ਵੇਲੇ ਖਾਲਸਾ ਜੀ ਇਸ਼ਨਾਨ ਕਰਕੇ ਸਰੋਵਰ ਦੇ ਵਿੱਚ ਮਹਾਰਾਜ ਦੇ ਕੋਲੇ ਚਾਦਰਾ ਲੈ ਕੇ ਪੈ ਗਿਆ। ਹੁਣ ਉਹ ਘੜੀ ਤਾਂ ਸਤਸੰਗ ਜੀ ਖੁੰਝਣੀ ਨਹੀਂ। ਜਿਸ ਵੇਲੇ ਆਈ ਸਤਸੰਗ ਜੀ ਅੰਤ ਦੀ ਘੜੀ, ਪਏ ਪਏ ਨੂੰ ਜਦੋਂ ਗਸ਼ ਪਈ, ਬੇਹੋਸ਼ ਹੋਇਆ, ਫਿਰ ਮਹਾਰਾਜ ਬੋਲਦੇ ਨੇ, ਬੋਲ ਸੋ ਧਰਮੀੜਿਆ ਮੋਨ ਕਤ ਧਾਰੀ ਰਾਮ। ਮਹਾਰਾਜ ਕਹਿੰਦੇ ਜਿੱਦਣ ਦਾ ਇਹਨੇ ਸਤਸੰਗ ਜੀ ਰਾਜ ਦੇਤਾ ਲੜਕੀ ਨੂੰ, ਸਾਰੇ ਧਰਮੀ ਲੋਕ ਇਹਦਾ ਜਸ ਕਰਨ ਲੱਗ ਗਏ ਸੀ। ਕਹਿੰਦੇ ਵੀ ਰਾਜਾ ਭੁੱਲਿਆ ਹੋਇਆ ਸਾਰੀ ਜ਼ਿੰਦਗੀ ਦਾ, ਅੱਜ ਧੰਨ ਹੈ ਰਾਜਾ ਜੀ ਨੇ ਬੜਾ ਭਾਰੀ ਜਸ ਖੱਟਿਆ ਹੈ। ਤਾਂ ਕਰਕੇ ਧਰਮ ਧਰਮੀਆਂ, ਧਰਮ ਕਮਾਉਣ ਵਾਲਿਆ, ਹੁਣ ਤੂੰ ਬੋਲ, ਕਿਉਂ ਚੁੱਪ ਕੀਤਾ ਹੋਇਆ? ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਜ਼ਬਾਨ ਠਾਕੀ ਗਈ, ਬੋਲਿਆ ਜਾਂਦਾ ਨਹੀਂ, ਦੇਖੀ ਜਾਂਦਾ ਇੱਧਰ ਇੱਧਰ। ਮਹਾਰਾਜ ਕਹਿੰਦੇ ਦੇਖ ਕੀ ਨੇਤਰਾਂ ਨਾਲ ਦੇਖਦਾ, ਇਹ ਸਭ ਮਾਇਆ ਦੇ ਵਿਹਾਰ ਝੂਠੇ ਨੇ। ਸੰਗ ਤੇਰੇ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਐਸ ਵੇਲੇ ਅੰਤ ਦੇ ਤੇਰੇ ਸਵਾਸ ਨੇ, ਮੋਹ ਨਾ ਕਰ, ਦੇਖ ਦੇਖ ਕੇ ਝੁਰਨਾ, ਪਰਮੇਸ਼ਰ ਦੇ ਨਾਮ ਚ ਬਿਰਤੀ ਜੋੜ, ਅੰਤ ਦਾ ਸਮਾਂ ਹੈ ਤੇਰਾ। ਸੰਗ ਤੇਰੇ ਕਛ ਨਾ ਚਾਲੈ, ਇਸ ਵੇਲੇ ਤੇਰੇ ਨਾਲ ਕੁਝ ਨਹੀਂ ਜਾਣਾ, ਬਿਨਾ ਗੋਬਿੰਦ ਨਾਮਾ, ਪਰਮੇਸ਼ਰ ਦਾ ਨਾਮ ਸਾਥ ਜਾਏਗਾ। ਦੇਸ ਵੇਸ ਸੁਵਰਨ ਰੂਪਾ ਸਗਲ ਊਣੇ ਕਾਮਾ। ਉਹ ਤੇਰਾ ਪੱਟੀ ਦਾ ਪਰਗਣਾ ਦੇਸ਼, ਉਹ ਤੇਰੇ ਬੇਸ ਸੋਹਣੀਆਂ ਸੋਹਣੀਆਂ ਤੇਰੀਆਂ ਪੁਸ਼ਾਕਾਂ, ਉਹ ਤੇਰੇ ਸਵਰਨ ਸੋਨੇ ਦੇ ਤੇਰੇ ਖਜ਼ਾਨਿਆਂ ਵਿੱਚ ਸੋਨਾ ਪਿਆ, ਧਜਾਂ ਉਸਰੀਆਂ ਹੋਈਆਂ, ਰੂਪਾ ਚਾਂਦੀ, ਇਹ ਸਾਰੇ ਊਣੇ ਹੀ ਰਹਿ ਗਏ ਤੇਰੇ ਕੰਮ ਜਿੰਨਾ ਜਮ੍ਹਾਂ ਕੀਤਾ ਸੀ। ਪੁੱਤਰ ਕਲੱਤਰ ਨਾ ਸੰਗ ਸੋਭਾ ਹਸਤ ਘੋਰ ਬਿਕਾਰੀ। ਉਹ ਹਾਥੀਆਂ ਦੀਆਂ ਫੌਜਾਂ, ਉਹ ਘੋੜੇ ਥਾਂ ਥਾਂ ਤੇ ਤਬੇਲਿਆਂ 'ਚ ਖੜੇ ਸੁੰਦਰ ਜਿਨ੍ਹਾਂ ਤੇ ਮੱਖੀ ਤਿਲਕਦੀ, ਉਹ ਤੇਰੇ ਪੁੱਤਰ ਕਲੱਤਰ ਆਦਿਕ ਜੋ ਵੀ ਪਰਿਵਾਰ ਸੀ, ਅੱਜ ਸਭ ਬੇਕਾਰ ਨੇ, ਤੇਰੇ ਕੰਮ ਕੋਈ ਨਹੀਂ ਆ ਰਿਹਾ ਹੈ। ਬਿਨਵੰਤ ਨਾਨਕ ਸਾਧ ਸੰਗਮ ਸਭ ਮਿਥਿਆ ਸੰਸਾਰੀ। ਗੁਰੂ ਅਰਜਨ ਦੇਵ ਜੀ ਕਹਿੰਦੇ, ਹੇ ਦੁਨੀ ਚੰਦ, ਬਿਨਾਂ ਸਾਧ ਸੰਗਤ ਤੋਂ ਸਾਰੀ ਮਾਇਕੀ ਰਚਨਾ ਝੂਠੀ ਹੋਈ ਹੈ, ਹੁਣ ਹੋਈ ਹੈ। ਜਦ ਨੂੰ ਸਾਧ ਸੰਗਤ ਜੀ ਫੇਰ ਅੱਖਾਂ ਮੀਚ ਲਈਆਂ, ਇੱਕਦਮ ਫੇਰ ਦੌਰਾ ਜਿਹਾ ਪਿਆ। ਰਾਜਨ ਕਿਉ ਸੋਇਆ ਤੂੰ ਨੀਂਦ ਭਰੇ, ਜਾਗਤ ਖਤ ਨਾਹੀ ਰਾਮ। ਹੇ ਰਾਜਨ ਕਿਉਂ ਸੋ ਗਿਆ ਤੂੰ? ਇਹ ਨੀਂਦ ਤੋਂ ਕੋਈ ਖਾਲਸਾ ਜੀ ਗੁਰੂ ਸਾਹਿਬ ਬਿਨਾਂ ਨਹੀਂ ਜਗਾਉਣ ਵਾਲਾ, ਮੌਤ ਦੀ ਨੀਂਦ ਤੋਂ ਕੌਣ ਜਗਾਵੇ? ਅਹੀ ਜੀ ਨੀਂਦ ਤੈਨੂੰ ਭਰ ਕੇ ਆਈ ਹੈ। ਮਾਇਆ ਝੂਠ ਰੁਦਨ ਕੇਤੇ ਬਲਲਾਹੀ ਰਾਮ। ਸਰੀਰ ਤਿਆਗ ਦਿੱਤਾ, ਉਸੇ ਵੇਲੇ ਸਤ ਸੰਗਤ ਜੀ ਰੂਹ ਤਾਂ ਬਾਹਰ ਨਿਕਲਦੀ ਹੈ ਨਾ, ਰੂਹ ਬੇਹੋਸ਼ ਹੋ ਜਾਂਦੀ। ਮਹਾਂਪੁਰਖ ਵੀ ਦੱਸਿਆ ਕਰਦੇ, ਜਿਹਨੇ ਸਾਰੀ ਜ਼ਿੰਦਗੀ ਸਤ ਸੰਗਤ ਜੀ ਪੁੰਨ ਕੀਤਾ ਨਾ, ਭੁੱਲ ਕੇ ਵੀ ਪਾਪ ਨਹੀਂ ਕੀਤਾ, ਉਹ ਵੀ ਜਦੋਂ ਸਰੀਰ ਤਿਆਗਦਾ ਨਾ, ਚਾਰ ਘੜੀਆਂ ਉਹਨੂੰ ਵੀ ਪਤਾ ਨਹੀਂ ਲੱਗਦਾ ਮੇਰੇ ਨਾਲ ਕੀ ਬਣ ਗਈ। ਉਹ ਰੂਹ ਸਤ ਸੰਗਤ ਜੀ ਬਾਹਰ ਨਿਕਲ ਕੇ ਸਰੀਰ ਤੋਂ ਉੱਥੇ ਹੀ ਰਹਿੰਦੀ ਹੈ। ਇਸ ਕਰਕੇ ਰੋਣਾ ਨਹੀਂ ਚਾਹੀਦਾ, ਬਾਣੀ ਪੜ੍ਹਨੀ ਚਾਹੀਦੀ। ਮਾਇਆ ਝੂਠ ਰੋਦਨ ਮਹਾਰਾਜ ਫੇਰ ਕਹਿ ਰਹੇ ਨੇ, ਆ ਜਿੰਨਾ ਸੰਬੰਧ ਆ ਤੇਰਾ ਮਾਇਆ ਕਰਕੇ ਹੀ ਹੈ। ਧੰਦਾ ਪਿੱਟੋ ਭਾਈਓ ਤੁਮ ਕੂੜ ਕਮਾਵੋ, ਉਹ ਨਾ ਸੁਣਈ ਕਤ ਹੀ ਤੁਮ ਲੋਕ ਸੁਣਾਵੋ। ਜਿਸ ਤੇ ਜੋ ਸੁੱਤਾ ਜਾਗ ਨਾਨਕਾ ਜਗਾਏ ਸੋਈ, ਜਿਹਨੇ ਸੁਆਇਆ ਉਹੀ ਜਗਾ ਸਕਦਾ ਹੈ, ਹੋਰ ਸਤ ਸੰਗਤ ਜੀ ਕੌਣ ਉਸ ਨੀਂਦ ਤੋਂ ਜਗਾ ਸਕਦਾ। ਮਾਇਆ ਝੂਠ ਰੁਦਨ ਕੇਤੇ ਬਰਲਾਹੀ ਰਾਮ। ਇਸ ਵੇਲੇ ਕਿਤਨੇ ਬਰਲਾਪ ਕਰ ਰਹੇ ਨੇ ਤੇਰੇ ਨੌਕਰ ਚਾਕਰ, ਤੇਰੇ ਹਿਤੂ। ਇਸ ਵੇਲੇ ਇਹ ਸਭ ਮਾਇਆ ਮਾਇਕੀ ਰਚਨਾ ਦਾ ਝੂਠਾ ਹੀ ਰੋਣ ਹੈ। ਬਰਲਾਹੇ ਕੇਤੇ ਮਹਾ ਮੋਹਨ ਬਿਨ ਨਾਮ ਹਰ ਕੇ ਸੁਖ ਨਾਹੀ। ਭਾਵੇਂ ਬਰਲਾਪ ਕਰਦੇ ਨੇ, ਇਹਨਾਂ ਵੱਲ ਦੇਖ ਕੇ ਕਿਤੇ ਮੋਹਤ ਨਾ ਹੋ ਜੀ, ਇਹਨਾਂ 'ਚ ਸੁਰਤੀ ਨਾ ਰੱਖ ਲਈ, ਬਿਨਾਂ ਹਰੀ ਦੇ ਨਾਮ ਤੋਂ ਤੈਨੂੰ ਸੁੱਖ ਨਹੀਂ। ਸਹਿਸ ਸਿਆਣਪ ਪਾਪ ਥਾਕੇ ਜੈ ਭਾਵਤ ਤੈ ਜਾਹੀ। ਹਜ਼ਾਰਾਂ ਸਿਆਣਪਾਂ ਕਰਦੇ ਥੱਕ ਗਏ, ਮੌਤ ਤੋਂ ਕਿਸੇ ਨੇ ਛਡਾਇਆ ਨਹੀਂ। ਜਿੱਥੇ ਵਾਹਿਗੁਰੂ ਨੂੰ ਭਾਉਂਦਾ ਉੱਥੇ ਜਾਣਾ ਪੈਂਦਾ ਜੀਵ ਨੂੰ। ਆਦਿ ਅੰਤੇ ਮੱਧ ਪੂਰਨ ਸਰਬੱਤਰ ਘਟ ਘਟ ਆਹੀ, ਬਿਨਵੰਤ ਨਾਨਕ ਜਿਨ ਸਾਧ ਸੰਗਮ ਸੇ ਪਤ ਸੇਤੀ ਘਰ ਜਾਹੀ। ਮਹਾਰਾਜ ਕਹਿੰਦੇ ਹੇ ਰਾਜਨ, ਉਹ ਵਾਹਿਗੁਰੂ ਆਦਿ ਵਿੱਚ ਵੀ, ਅੰਤ ਵਿੱਚ ਵੀ, ਮੱਧ ਵਿੱਚ ਵੀ ਸ੍ਰਿਸ਼ਟੀ ਦੇ ਸਾਰੇ ਵਿਆਪਕ ਹੈ। ਬੇਨਤੀ ਪੂਰਵਕ ਬੇਨਤੀ ਕਰਦੇ ਹਾਂ ਵਾਹਿਗੁਰੂ ਅੱਗੇ, ਜਿਨ੍ਹਾਂ ਨੂੰ ਸਾਧ ਸੰਗਮ ਆ ਸਾਧ ਸੰਗਤ ਦੀ ਪ੍ਰਾਪਤੀ ਹੋਈ ਹੈ, ਸੇ ਪਤ ਸੇਤੀ ਘਰ ਜਾਹੀ, ਉਹ ਇੱਜ਼ਤ ਦੇ ਸਹਿਤ ਘਰ ਜਾਂਦੇ ਨੇ। ਉਹਨਾਂ ਨੂੰ ਜਮ ਉਹਨਾਂ ਦੀ ਬੇਪਤੀ ਨਹੀਂ ਕਰਦਾ ਹੈ। ਨਰਪਤ ਜਾਣ ਗ੍ਰਹਿ ਸੇਵਕ ਸਿਆਣੇ RAM। ਹੇ ਮਾਇਆ ਮੋਹ ਵਿੱਚ ਗ੍ਰਸਿਆ ਹੋਇਆ ਨਰਪਤ ਰਾਜਾ, ਹੁਣ ਤਾਂ ਤੂੰ ਜਾਣ ਲੈ, ਸੇਵਕ ਸਿਆਣੇ RAM, ਅੱਜ ਤੂੰ ਸਾਡਾ ਸੇਵਕ ਆ, ਸਿਆਣਾ ਬਣ, ਮੋਹ ਤੋੜ ਦੇ ਇਹਨਾਂ ਨਾਲੋਂ, ਤੇਰੀ ਰੂਹ ਤੜਫਦੀ ਨਾ ਜਾਵੇ। ਸਰ ਪਰ ਵਿਛੜਨਾ ਮੋਹੇ ਪਛਤਾਣੇ RAM। ਜੇ ਮੋਹ ਦੇ ਸਹਿਤ ਰਹੇਗਾ ਪਛਤਾਵੇਂਗਾ। ਸਰ ਪਰ ਵਿਛੜਨਾ ਜ਼ਰੂਰ ਰੂਹ ਵਿਛੜਨਾ ਹੀ ਹੈ ਦੇਹ ਨਾਲੋਂ। ਹਰ ਚੰਦੌਰੀ ਦੇਖ ਭੂਲਾ ਮਹਾ ਕਹਾਂ ਅਸਤਿ ਪਾਈਐ, ਬਿਨ ਨਾਮ ਹਰ ਕੇ ਆਨ ਰਚਨਾ ਅਹਲਾ ਜਨਮ ਗਵਾਈਐ। ਹਉ ਹਉ ਕਰਤ ਨ ਤ੍ਰਿਸ਼ਨ ਬੂਝੈ ਨ ਕਾਮ ਪੂਰਨ ਗਿਆਨੈ, ਬਿਨਵੰਤ ਨਾਨਕ ਬਿਨ ਨਾਮ ਹਰ ਕੇ ਕੇਤਿਆ ਪਛਤਾਨੈ।
ਤੂੰ ਕੱਲਾ ਨਹੀਂ, ਕਿਤਨੇ ਹੀ ਪਛਤਾਉਂਦੇ ਚਲੇ ਗਏ ਇੱਥੋਂ ਬਿਨਾਂ ਹਰੀ ਦੇ ਨਾਮ ਤੋਂ। ਅਹਿਲਾ ਜਨਮ ਬਿਨਾਂ ਲਾਹੇ ਤੋਂ ਜਨਮ ਨਾ ਗਵਾ ਇਸ ਵੇਲੇ। ਅੰਤ ਦੇ ਸਮੇਂ ਤੂੰ ਨਾਮ ਵਿੱਚ ਬਿਰਤੀ ਜੋੜ। ਉਸ ਵੇਲੇ ਖਾਲਸਾ ਜੀ ਇਹਨੂੰ ਫੇਰ ਸੋਝੀ ਆ ਗਈ, ਮਹਾਰਾਜ ਸਾਹਿਬ ਜੀ ਸਤਿਗੁਰ ਮੇਰਾ ਮਾਰਜ ਵੱਲ ਹੈ। ਜਦੋਂ ਸੋਝੀ ਆਈ, ਜਦ ਹੀ ਖਾਲਸਾ ਜੀ ਹੱਥ ਜੋੜ ਤੇ ਮੋਹ ਚੱਕਿਆ ਗਿਆ। ਧਾਰ ਅਨੁਗ੍ਰਹ ਆਪਣਾ ਕੀ ਲੀਨਾ ਕਰ ਲੀਨਾ, ਆਪਣਾ ਆਪਨ ਆਪਣਾ ਕਰ ਲੀਨਾ ਰਾਮ। ਕਹਿੰਦਾ ਮਹਾਰਾਜ ਪਿਆ ਪਿਆ ਹਿੰਮਤ ਨਹੀਂ, ਹੱਥ ਜੋੜ ਕੇ ਕਹਿੰਦਾ ਕਿਰਪਾ ਕੀਤੀ ਮਹਾਰਾਜ ਮੈਨੂੰ ਤੁਸੀਂ ਆਪਣਾ ਕਰ ਲਿਆ। ਭੁਜਾ ਗਾ ਕਾਢ ਲਿਓ ਸਾਧੂ ਸੰਗ ਦੀਨਾ ਰਾਮ। ਮੇਰੀ ਬਿਰਤੀ ਦੀ ਭੁਜਾ ਭੁਜਾ ਆ ਬਣ ਫਾੜਨੀ ਤਾਂ ਸਭ ਨੂੰ ਹੀ ਆਉਂਦੀ ਹੈ, ਲੇਕਿਨ ਬਿਰਤੀ ਸ਼ਬਦ ਵਿੱਚ ਲਾਉਣੀ ਨਹੀਂ ਕਿਸੇ ਨੂੰ ਆਉਂਦੀ। ਜਦੋਂ ਆਪਣੀ ਬਿਰਤੀ ਸ਼ਬਦ ਜੁੜ ਜੇ, ਸਮਝੋ ਮਹਾਰਾਜ ਨੇ ਬਾਂਹ ਫੜੀ ਹੋਈ ਆ ਆਪਣੀ, ਇੰਨਾ ਕੁ ਸਮਝ ਲਿਆ ਕਰੋ। ਚਾਹੇ ਕੀਰਤਨ ਸੁਣਦੇ ਹੋ, ਚਾਹੇ ਪਾਠ ਸੁਣਦੇ ਹੋ, ਜਦ ਖਾਲਸਾ ਜੀ ਬਿਰਤੀ ਲੱਗ ਜਾਵੇ ਨਾ ਸ਼ਬਦ ਵਿੱਚ, ਇਹ ਸਮਝ ਲਿਆ ਕਰੋ ਕਿ ਗੁਰੂ ਸਾਹਿਬ ਨੇ ਤਾਂ ਸਾਡੀ ਬਾਂਹ ਫੜੀ ਹੋਈ ਹੈ। ਜਦੋਂ ਟੁੱਟ ਗਈ ਬਿਰਤੀ, ਸਮਝੋ ਬਾਂਹ ਸਤਸੰਗੀ ਛੁੱਟ ਗਈ। ਜਿਵੇਂ ਬੱਚਾ ਨਹੀਂ ਚਾਹੁੰਦਾ ਕਿ ਮੇਰੀ ਮਾਂ ਮੇਰੀ ਬਾਂਹ ਨੂੰ ਮਾਂ-ਬਾਪ ਛੱਡਣ, ਉਹ ਉਂਗਲ ਫੜ ਫੜ ਕੇ ਰੱਖਦਾ ਮਾਂ-ਬਾਪ ਦੀ। ਇਸੇ ਤਰ੍ਹਾਂ ਸਤਸੰਗੀ ਗੁਰਸਿੱਖ ਬਿਰਤੀ ਲਾ ਕੇ ਰੱਖਦੇ। ਆਪ ਜੀ ਸਾਧ ਸੰਗ ਮੇ ਹਰਿ ਆਰਾਧੇ ਸਗਲ ਕਲਮਲ ਦੁੱਖ ਜਲੇ। ਜਿੰਨੀਆਂ ਘੜੀਆਂ ਮਹਾਰਾਜ ਤੁਹਾਡੀ ਸੰਗਤ ਕੀਤੀ ਸੱਤ ਦਿਨ, ਇਹ ਸਾਧ ਸੰਗਤ ਦੁਆਰਾ ਹਰੀ ਦਾ ਆਰਾਧਨ ਕੀਤਾ, ਸਾਰੇ ਮਹਾਰਾਜ ਪਾਪ ਰੂਪ ਦੁੱਖ ਜਿਹੜੇ ਦੁੱਖਾਂ ਨੂੰ ਪਾਪ ਸੀਗੇ ਉਹ ਜਲ ਗਏ, ਸੜ ਗਏ ਤੁਹਾਡੀ ਕਿਰਪਾ ਨਾਲ। ਮਹਾ ਧਰਮ ਸੋ ਦਾਨ ਕਰਿਆ ਸੰਗ ਤੇਰੇ ਤੇ ਚੱਲੇ। ਮਹਾਰਾਜ ਕਹਿੰਦੇ ਬੜਾ ਭਾਈ ਧਰਮ ਕੀਤਾ, ਪੁੰਨ ਕੀਤਾ ਹੈ, ਲੜਕੀ ਨੂੰ ਤਾਂ ਰਾਜ ਦਾ ਦਾਨ ਕੀਤਾ ਹੈ, ਉਹ ਹੁਣ ਪੁੰਨ ਕੀਤਾ ਤੇਰੇ ਨਾਲ ਚੱਲੇਗਾ। ਰਸਨਾ ਰਾਧਾ ਏਕ ਸੁਆਮੀ ਹਰ ਨਾਮ ਮਨ ਤਨ ਭੀਨਾ। ਨਾਨਕ ਜਿਸ ਨੂੰ ਹਰ ਮਿਲਾਏ ਸੋ ਸਰਬ ਗੁਣ ਪਰਵੀਨਾ। ਮਹਾਰਾਜ ਕਹਿੰਦੇ ਭਾਈ ਜਿਹੜਾ ਜਿਹਦੀ ਰਸਨਾ ਹਰੀ ਦਾ ਆਰਾਧਨ ਕਰਦੀ ਹੈ, ਉਹਨਾਂ ਦਾ ਮਨ ਵੀ ਤਨ ਵੀ ਹਰੀ ਦੇ ਨਾਮ ਵਿੱਚ ਭਿੱਜ ਜਾਂਦਾ ਹੈ। ਨਾਸਤਿਕ ਪੁਣੇ ਦਾ ਸੁੱਖ ਸੋਕਾ ਨਹੀਂ ਰਹਿੰਦਾ। ਨਾਨਕ ਜਿਸ ਨੂੰ ਹਰ ਮਿਲਾਏ ਸੋ ਸਰਬ ਗੁਣ ਪ੍ਰਵੀਨਾ। ਜਿਨ੍ਹਾਂ ਨੂੰ ਹਰੀ ਪਰਮੇਸ਼ਰ ਨੇ ਮਨਾ ਲਿਆ ਹੈ, ਉਹੀ ਸਾਰੇ ਗੁਣਾਂ ਵਾਲੇ ਨੇ, ਉਹੀ ਭਾਈ ਚਤਰ ਨੇ। ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਧਰਮੀ ਦੇ ਨਹੀਂ ਬਣੇ, ਉਹ ਭਾਵੇਂ ਕਿੰਨੇ ਚਤਰ ਨੇ ਫੇਰ ਵੀ ਠੱਗੇ ਗਏ ਸੰਸਾਰ ਚ ਆ ਕੇ ਖਾਲਸਾ ਜੀ। ਉਸ ਵੇਲੇ ਸਤਸੰਗ ਜੀ ਮਹਾਰਾਜ ਦੇ ਸਾਹਮਣੇ ਦ੍ਰਿਸ਼ਟੀ ਦੇ ਇਹਨੇ ਸਰੀਰ ਤਿਆਗ ਦਿੱਤਾ ਸੀ। ਉਹਦੇ ਬਾਰੇ ਆਪ ਗੁਰੂ ਅਰਜਨ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਭਾਨੇ ਦੇ ਪੁੱਛਣ ਤੋਂ ਦੱਸ ਰਹੇ ਨੇ ਕਿ ਭਾਈ ਭਾਨੇ, ਇਹ ਤੀਰਥ ਬੀਬੀ ਰਜਨੀ ਨੇ ਪ੍ਰਗਟ ਕੀਤਾ, ਉਹਦੇ ਪਿਤਾ ਨੂੰ ਮਹਾਰਾਜ ਨੇ ਇੱਥੇ ਉਪਦੇਸ਼ ਦੇ ਕੇ ਜੰਮਣ ਮਰਨ ਮੇਟ ਕੇ ਉਹਦੀ ਕਲਿਆਣ ਕੀਤੀ। ਇਸ ਤਰ੍ਹਾਂ ਦਾ ਪ੍ਰਸੰਗ ਛੇਵੇਂ ਪਾਤਸ਼ਾਹ ਨੇ ਸੁਣਾਇਆ ਭਾਈ।